ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ। ਤੇ ਆਪਾਂ ਚੱਲੇ ਹਾਂ ਜੀ Moga ਸ਼ਹਿਰ ਦੇ ਵਿੱਚ। ਮੋਗੇ ਤੋਂ ਵੀਹ ਕਿਲੋਮੀਟਰ ਸ਼ਾਇਦ ਹੋਏਗਾ ਭਾਈ ਕੀ ਡਰੋਲੀ, ਜਿੱਥੇ ਛੇਵੇਂ ਪਾਤਸ਼ਾਹ ਜੀ ਸੱਤ ਸਾਲ ਤੋਂ ਵੱਧ ਸਮਾਂ ਉੱਥੇ ਰਹੇ ਸੀ। ਤੇ ਆਪਾਂ ਹੁਣ ਜਗਰਾਉਂ ਸ਼ਹਿਰ ਲੰਘ ਚੱਲੇ ਹਾਂ ਜੀ। ਆਪਾਂ ਘਰੋਂ ਵੀਡੀਓ ਸਟਾਰਟ ਨਹੀਂ ਕੀਤੀ, ਆਪਾਂ ਰਾਹ ਵਿੱਚ ਵੀਡੀਓ ਸਟਾਰਟ ਕੀਤੀ ਹੈ ਜੀ। ਇਹ ਹੈ ਜੀ ਜਗਰਾਉਂ ਸ਼ਹਿਰ ਤੇ ਆਪਾਂ ਜਗਰਾਉਂ ਸ਼ਹਿਰ ਕ੍ਰੋਸ ਕਰਕੇ ਸਿੱਧਾ ਲੰਘ ਜਾਣਾ ਆਪਾਂ ਮੋਗੇ। ਤੇ ਇੱਥੋਂ ਹੈਗਾ ਜੀ ਆਪਣੇ ਜਗਰਾਉਂ ਤੋਂ ਵੀਹ ਕਿਲੋਮੀਟਰ ਹੋਵੇਗਾ Moga ਸ਼ਹਿਰ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਜੀ ਤੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਤੇ ਧੁੱਪ ਬਹੁਤ ਜ਼ਿਆਦਾ ਹੋ ਗਈ ਜੀ। ਤੇ ਅੱਜ ਹੈਗਾ ਜੀ ਛੇ ਤਰੀਕ, ਠੀਕ ਹੈ ਜੀ, ਦਿਨ ਐਤਵਾਰ। ਤੇ ਆਪਾਂ ਹੁਣ ਚੱਲੇ ਹਾਂ ਜੀ। ਤੇ ਟਾਈਮ ਹੋ ਗਿਆ ਜੀ ਨੌ ਵੱਜ ਕੇ ਬਾਰਾਂ ਮਿੰਟ। ਤੇ ਨੌ ਵੱਜ ਕੇ ਬਾਰਾਂ ਮਿੰਟ 'ਤੇ ਦੇਖੋ ਤੁਸੀਂ ਕਿੰਨੀ ਧੁੱਪ ਹੈ ਜੀ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਭਾਈ ਕੀ ਡਰੋਲੀ, ਤੇ ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਸੱਤ ਸਾਲ ਤੋਂ ਵੱਧ ਸਮਾਂ ਉਸ ਨਗਰ ਵਿੱਚ ਰਹੇ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ। ਤੇ ਆਓ ਆਪਾਂ ਲੈ ਕੇ ਚੱਲਦੇ ਹਾਂ ਜੀ, ਸਿੱਧਾ ਮਿਲਦੇ ਹਾਂ ਜਾ ਕੇ ਫਿਰ ਆਪਾਂ। ਉਹ ਸੱਚ ਤੇਲ ਵੀ ਪਵਾਉਣਾ ਸੱਚ, ਤੇਲ ਪਵਾਈਏ, ਮਿਲਦੇ ਹਾਂ ਫਿਰ ਜਾ ਕੇ। ਲੋ ਜੀ, ਆਪਾਂ ਤੇਲ ਪਵਾਉਣ ਵਾਸਤੇ ਰੁਕੇ ਹੋਏ ਹਾਂ ਜੀ। ਟੈਂਕੀ ਭਰਾ ਲਈਏ।
ਰਹਿਣ ਦੀ ਇੱਥੇ ਆਏ ਗਿਆਰਾਂ ਸੌ ਤੀਹ, ਠੀਕ ਆ।
ਠੀਕ ਹੈ ਜੀ, ਗਿਆਰਾਂ ਸੌ ਤੀਹ ਰੁਪਏ ਦੀ ਟੈਂਕੀ ਭਰੀ ਹੋਈ ਹੈ। ਹੈਂ, ਠੀਕ ਹੈ ਜੀ। ਲੋ ਜੀ, ਆਪਾਂ ਪਹੁੰਚ ਗਏ ਜੀ Moga ਸ਼ਹਿਰ ਦੇ ਵਿੱਚ। ਤੇ ਧੁੱਪ ਵੀ ਬਹੁਤ ਜ਼ਿਆਦਾ ਹੈ ਜੀ, ਗਰਮੀ ਆ। ਤੇ ਮੇਰੇ ਜੈਕਟਾਂ ਪਈਆਂ ਹੋਈਆਂ ਦੋ, ਠੀਕ, ਇੱਕ ਰਾਈਡਿੰਗ ਵਾਲੀ, ਇੱਕ ਦੂਸਰੇ ਆਪਣੇ ਚੈਨਲ ਵਾਲੀ। ਤੇ ਗਰਮੀ ਬਹੁਤ ਜ਼ਿਆਦਾ ਆ ਤੇ ਲੋਕ ਬਸ ਤੁਰੇ ਫਿਰਦੇ ਜੀ ਗਰਮੀ ਵਿੱਚ ਵੀ। ਤੇ ਸਵੇਰੇ ਸਵੇਰੇ ਘਰ ਬੰਦਾ ਕੰਮਾਂ ਕਾਰਾਂ ਜਾਣਾ ਹੁੰਦਾ ਲੋਕਾਂ ਨੇ, ਤੇ ਬਸ ਘੁੰਮਦੇ ਫਿਰਦੇ ਆ ਬਸ। ਪਰ ਇੱਧਰ ਇੱਥੇ ਵਧੀਆ ਵਾ, ਜਿਵੇਂ ਮੋਗੇ ਸ਼ਹਿਰ ਵਿੱਚ ਆਪਾਂ, ਮੈਂ ਕਾਫੀ ਟਾਈਮ ਬਾਅਦ ਆਇਆ ਵੈਸੇ ਮੋਗੇ ਸ਼ਹਿਰ ਵਿੱਚ। ਤੇ ਇੱਥੇ ਆਪਣੇ ਦੋਸਤ ਮਿੱਤਰ ਵੀ ਰਹਿੰਦੇ ਨੇ ਮੋਗੇ ਸ਼ਹਿਰ ਵਿੱਚ। ਤੇ ਕਾਫੀ ਸਾਲ ਹੋ ਗਏ ਆਪਾਂ ਨੂੰ ਕਦੇ ਮਿਲੇ ਨਹੀਂ, ਨਾ ਹੁਣ ਦੇ ਫੋਨ ਆਪਾਂ ਨੂੰ ਨਾ ਆਇਆ ਨਾ ਆਪਾਂ ਕੀਤਾ। ਤੇ ਚਲੋ ਵਧੀਆ ਸ਼ਹਿਰ ਹੈ ਜੀ Moga ਸ਼ਹਿਰ। ਤੇ ਬਾਕੀ ਮਾੜਾ ਮੋਟਾ ਚਲੋ ਸ਼ਹਿਰਾਂ ਵਿੱਚ ਹੁੰਦੇ ਰਹਿੰਦੇ ਇਹ ਚੀਜ਼ਾਂ। ਤੇ ਬਾਕੀ ਗਰਮੀ ਬਹੁਤ ਜ਼ਿਆਦਾ ਜੀ। ਤੇ ਥਾਂ ਥਾਂ 'ਤੇ ਤੁਹਾਨੂੰ ਗੰਨੇ ਦੀਆਂ ਰਸ ਦੀਆਂ ਰੇਹੜੀਆਂ ਮਿਲ ਜਾਣਗੀਆਂ। ਆਪਣੀ ਗਰਮੀ ਦੂਰ ਕਰੋ, ਪੀ ਕੇ ਠੰਡਾ ਪਾਣੀ ਪੀਓ। ਜਿੰਨਾ ਮ- ਪਾਣੀ ਪੀ ਸਕਦੇ ਹੋ ਗਰਮੀ ਵਿੱਚ, ਓਨਾ ਪਾਣੀ ਪੀਓ। ਗਰਮ ਚੀਜ਼ਾਂ ਛੱਡੋ ਖਾਣ ਨੂੰ, ਠੰਡੀਆਂ ਚੀਜ਼ਾਂ ਖਾਓ ਗਰਮੀ ਵਿੱਚ ਤੇ ਠੰਡੇ ਰਹੋ, ਦਿਮਾਗ ਠੰਡਾ ਰੱਖੋ। ਲਾ ਵੀ ਆਪਾਂ ਹੁਣ ਪੁਲ ਚੜ੍ਹ ਗਏ ਆਪਾਂ ਤੇ ਸਿੱਧਾ ਮਿਲਦੇ ਹਾਂ ਜਾ ਕੇ ਹੁਣ ਆਪਾਂ ਫਿਰ ਭਾਈ ਕੀ ਡਰੋਲੀ।
ਲੋ ਖੜ੍ਹ ਗਿਆ ਜੀ ਫਾਟਕ 'ਤੇ ਆ ਕੇ। ਆਹ ਟ੍ਰੇਨ ਵੀ ਆ ਗਈ ਹੈ ਜੀ ਅਤੇ ਬਸ ਇੱਕ ਮਿੰਟ ਦਾ ਫਰਕ ਰਹਿ ਗਿਆ ਜੀ। ਫਾਟਕ ਖੁੱਲ੍ਹੇ ਸੀ, ਮੈਂ ਲੰਘ ਜਾਣਾ ਸੀ, ਪਰ ਟ੍ਰੇਨ ਆਉਣ ਕਰਕੇ ਜਲਦੀ ਬੰਦ ਹੋ ਗਈ। ਅਤੇ ਲੰਘ ਜੇ ਭਾਈ, ਮੂਹਰੇ ਤੇਜਾ ਸਿੰਘ ਏ ਅਤੇ ਪਿੱਛੇ ਭੂਤਨੀ। ਇਹ ਨਿਹੰਗਾ ਸਿੰਘ ਦਾ ਬੋਲਾ ਹੁੰਦਾ ਇਹ, ਅਤੇ ਉਹ ਬੋਲਦੇ ਹੁੰਦੇ ਨੇ ਨਿਹੰਗ ਸਿੰਘ। ਅਤੇ ਤੇਜਾ ਸਿੰਘ ਇੰਜਣ ਅਤੇ ਭੂਤਨੀ ਟ੍ਰੇਨ, ਜਿਹੜੇ ਪਿੱਛੇ ਡੱਬੇ ਆ ਸਾਰੇ। ਚਲੋ ਇਹਨੂੰ ਕਰਾਦੇ ਹਾਂ ਕ੍ਰੋਸ ਕਰਕੇ ਚੱਲਦੇ ਹਾਂ ਫਿਰ। ਬਸ ਕਿਲੋਮੀਟਰ ਰਹਿ ਗਿਆ ਜੀ ਇੱਥੋਂ ਪਿੰਡ ਭਾਈ ਕਟਰੋਲੀ। ਚਲੋ ਲੰਘ ਜਾਵੇ ਜਲਦੀ ਜਲਦੀ, ਖੋਲ੍ਹ ਦੇ ਫਾਟਕ ਮੁੰਡਿਆ, ਕਿਉਂ ਲੇਟ ਕਰਾਉਣਾ ਸਾਨੂੰ ਵੀ। ਖੋਲ੍ਹ ਦੇ ਵੀ ਖੋਲ੍ਹ ਦੇ ਹੁਣ ਤਾਂ। ਚਲੋ ਇੰਨਾ ਸ਼ੁਕਰ ਆ ਇਹ ਦਰੱਖਤ ਦੀ ਛਾਂ ਮਿਲ ਗਈ ਆਪਾਂ ਨੂੰ, ਇੱਥੇ ਖੜ੍ਹ ਗਏ ਆਪਾਂ। ਜੇ ਧੁੱਪ ਵਿੱਚ ਹੁੰਦੇ ਤਾਂ ਬੁਰਾ ਹਾਲ ਹੋ ਜਾਣਾ ਸੀ। ਪਹਿਲਾਂ ਵੀ ਹੋਇਆ ਬੁਰਾ ਹਾਲ ਅਤੇ ਹੁਣ ਫਿਰ ਹੋ ਜਾਣਾ ਸੀ। ਖੋਲ੍ਹ ਦੇ ਵੀਰੇ ਹੁਣ ਤਾਂ, ਹੁਣ ਤਾਂ ਲੰਘ ਗਈ ਟ੍ਰੇਨ, ਹੁਣ ਕਿਹਦੀ ਉਡੀਕ ਕਰਦਾ ਮੁੰਡਿਆ। ਖੋਲ੍ਹ ਦੇ, ਖੋਲ੍ਹ ਦੇ ਵੀਰਾ ਵੀਰ, ਚੱਕ ਦੇ। ਚਲੋ ਚੱਕ ਦੇ, ਚੱਕ ਦੇ, ਚੱਕ ਦੇ। ਚਲੀਏ ਮੂਹਰੇ ਲੈ ਕੇ ਚੱਲਦੇ ਆ ਨਾ ਆਪਾਂ। ਖੋਲ੍ਹ ਹੀ ਲੈਣ ਦੇ ਪਹਿਲਾਂ ਇਹਨੂੰ। ਚੱਲ ਵੀ ਖੁੱਲ੍ਹ ਗਏ, ਖੁੱਲ੍ਹ ਗਏ, ਵਧਾਈਆਂ ਬਈ ਫਾਟਕ ਖੁੱਲ੍ਹਣ ਦੀਆਂ। ਚਲੋ ਜੀ, ਚਲੋ ਜੀ, ਚਲੋ ਚਲੋ ਭਾਈ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਆ ਜਾਓ, ਆ ਜਾਓ, ਆ ਜਾਓ, ਲੰਘ ਜਾਣ ਦਿਓ, ਲੰਘ ਜਾਣ ਦਿਓ, ਲੰਘ ਜਾਣ ਦਿਓ, ਲੰਘ ਜਾਣ ਦਿਓ ਜੀ। ਇਹ ਆ ਚੱਕ, ਇੱਕ ਸਪੀਡ ਬ੍ਰੇਕਰ ਬਹੁਤ ਉੱਚੇ ਉੱਚੇ ਬਣਾਏ ਹੋਏ ਆ। ਲਓ ਜੀ, ਪਿੰਡਾਂ 'ਚ ਵੜ ਗਏ ਆਪਾਂ ਅਤੇ ਆਸੇ ਪਾਸੇ ਸਾਨੂੰ ਖੇਤ ਮਿਲਣਗੇ ਅਤੇ ਕਣਕਾਂ। ਲੈ ਵੀ ਕਣਕਾਂ ਪੱਕ ਰਹੀਆਂ ਨੇ, ਬਸ ਮਹੀਨੇ ਤੱਕ, ਦੋ ਮਹੀਨੇ ਤੱਕ ਕਣਕਾਂ ਸਾਰਿਆਂ ਨੇ ਵੱਢ ਲੈਣੀਆਂ। ਫਿਰ ਸੱਟਣਗੇ ਮੰਡੀ ਵਿੱਚ ਜਾ ਕੇ ਦਾਣੇ, ਮੰਡੀ 'ਚ ਸੱਟਣਗੇ, ਫਿਰ ਪੈਸੇ ਆਉਣਗੇ, ਫਿਰ ਖਰਚੇ ਕਰਨਗੇ, ਫਿਰ ਕੋਈ ਚੀਜ਼, ਉਸ ਤੋਂ ਬਾਅਦ ਫਿਰ ਝੋਨੇ ਦੀ ਵਾਰੀ ਆ ਜਾਊਗੀ। ਠੀਕ ਆ, ਇੱਦਾਂ ਹੀ ਮਤਲਬ ਖੇਤੀ ਉਪਜਾਈ ਰਹਿੰਦੀ ਆ। ਦੇਖੋ ਸਾਹਮਣੇ ਸਾਰੇ ਪਾਸੇ ਕਣਕ ਕਣਕ ਹੀ ਹੈ ਜੀ। ਅਤੇ ਪਹਿਲਾਂ ਟਿੱਬੇ ਹੁੰਦੇ ਸੀ ਇਹ ਸਾਈਡ 'ਤੇ, ਜਿਵੇਂ ਢਾਬ ਢਾਬਾਂ ਹੁੰਦੀ ਸੀ ਨਾ, ਟਿੱਬੇ ਬਾਹਲੇ ਹੁੰਦੇ ਸੀ ਹੈ ਨਾ। ਜਿਵੇਂ ਜਿਵੇਂ ਡਿਵੈਲਪ ਹੋਈ ਹੁੰਦੀ ਰਹੀ ਪੰਜਾਬ ਦੀ, ਉਵੇਂ ਫਿਰ ਟਿੱਬੇ ਢਾਹ ਕੇ ਲੋਕਾਂ ਨੇ ਖੇਤਾਂ 'ਚ ਮਿੱਟੀ ਫਿਰ ਉਵੇਂ ਵਿੱਚ ਹੀ ਰਲਾ ਲਈ। ਅਤੇ ਠੀਕ ਵੈਸੇ ਥਾਂ, ਜਿੱਥੇ ਤਾਂ ਹਰਿਆਲੀ ਆ ਜਾਂਦੀ ਉੱਥੇ ਤਾਂ ਚਲੋ ਵਧੀਆ ਠੰਡੀ ਹਵਾ ਹੁੰਦੀ ਹੈ, ਜਿੱਥੇ ਮਤਲਬ ਗਰਮੀ ਅਤੇ ਉੱਥੇ ਫਿਰ ਗਰਮੀ ਹੀ ਆਊਗੀ। ਅਤੇ ਹੁਣ ਆਪਾਂ ਮੁੜ ਜਾਣਾ ਇੱਧਰੋਂ। ਚੱਲ ਵੀ, ਚੱਲ ਵੀ, ਚੱਲ ਵੀ ਸ਼ੇਰਾ, ਚੱਲ ਵੀ। ਚਲੋ ਚਲੀਏ ਫਿਰ। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ, ਡਰੋਲੀ ਭਾਈ, Moga.
ਇਸ ਪਵਿੱਤਰ ਅਸਥਾਨ ਦਾ ਇਤਿਹਾਸਕ ਪਿਛੋਕੜ ਹੈ ਕਿ ਇਸ ਪਿੰਡ ਡਰੋਲੀ ਭਾਈ ਦੇ ਵਸਨੀਕ ਛੇਵੇਂ ਗੁਰੂ ਜੀ ਅਨਿੰਨ ਸੇਵਕ ਤੇ ਰਿਸ਼ਤੇਦਾਰੀ ਵਿੱਚੋਂ ਸਾਲੀ ਸਾਂਢੂ ਮਾਤਾ ਰਾਮੋ ਜੀ ਤੇ ਬਾਬਾ ਸਾਈਂ ਦਾਸ ਜੀ ਨੇ ਗੁਰੂ ਜੀ ਵਾਸਤੇ ਨਵਾਂ ਮਕਾਨ ਮਹਿਲ ਅਟਾਰੀ ਬਣਾ ਕੇ ਮਨ ਵਿੱਚ ਪ੍ਰੇਮ ਪ੍ਰਾਣ ਧਾਰਨ ਕੀਤਾ ਕਿ ਖੁਦ ਗੁਰੂ ਜੀ ਇੱਥੇ ਆ ਕੇ ਨਿਵਾਸ ਕਰਨ ਤਾਂ ਅਸੀਂ ਇਸ ਘਰ ਵਿੱਚ ਪੈਰ ਪਾਵਾਂਗੇ। ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਅਰਦਾਸ ਕਬੂਲ ਹੋਈ ਤੇ ਗੁਰੂ ਜੀ ਇੱਥੇ ਆਏ ਤਾਂ ਬਾਬਾ ਸਾਈਂ ਦਾਸ ਜੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਦਾਤਾ ਜੀ, ਅਸੀਂ ਜਿਹੜੇ ਮਕਾਨ ਵਿੱਚ ਆਪ ਜੀ ਦਾ ਨਿਵਾਸ ਕਰਵਾਉਣਾ ਚਾਹੁੰਦੇ ਹਾਂ, ਆਪ ਜੀ ਉੱਥੇ ਚਰਨ ਪਾ ਕੇ ਵਿਸ਼ਰਾਮ ਕਰਕੇ ਉਸ ਨੂੰ ਸਫਲ, ਪਵਿੱਤਰ ਅਤੇ ਸ਼ੁਭ ਤੀਰਥ ਦੇ ਤਬਦੀਲ ਕਰੋ ਜੀ। ਗੁਰੂ ਜੀ ਨੇ ਅਰਦਾਸ ਪ੍ਰਵਾਨ ਕੀਤੀ ਤੇ ਫਰਮਾਇਆ ਕਿ ਭਾਈ ਸਾਈਂ ਦਾਸ ਜੀ, ਤੁਸੀਂ ਸਾਨੂੰ ਪ੍ਰੇਮ ਦੀ ਡੋਰੀ ਨਾਲ ਖਿੱਚ ਕੇ ਇੱਥੇ ਮੰਗਵਾਇਆ ਹੈ ਅਤੇ ਅਸੀਂ ਇੱਥੇ ਸਿਰਫ ਇਸ ਘਰ ਦਾ ਕਰਕੇ ਹੀ ਆਏ ਹਾਂ। ਇਹ ਬਚਨ ਕਰਕੇ ਜਦੋਂ ਗੁਰੂ ਜੀ ਮਹਿਲ ਅੰਦਰ ਉਤਾਰਾ ਕੀਤਾ ਤਾਂ ਬਾਬਾ ਸਾਈਂ ਦਾਸ ਜੀ ਅਤੇ ਮਾਤਾ ਰਾਮੋ ਜੀ ਮੂੰਹੋਂ ਆਪ ਮੁਹਾਰੇ ਬੋਲ ਨਿਕਲੇ ਕਿ ਅੱਜ ਦੀ ਇਹ ਘੜੀ ਬੜੀ ਸ਼ੁਭ ਹੈ, ਅਸੀਂ ਧੰਨ ਹਾਂ ਕਿ ਗੁਰੂ ਜੀ ਸਾਡੇ ਘਰ ਆਏ ਹਨ। ਇੰਜ ਗੁਰੂ ਜੀ ਨੇ ਨਿਵਾਸ ਕਰਨ ਨਾਲ ਬਾਬਾ ਸਾਈਂ ਦਾਸ ਜੀ ਦਾ ਮਹਿਲ ਗੁਰੂ ਕਾ ਮਹਿਲ ਸਾਹਿਬ ਦੇ ਅਟਾਰੀ ਕਰਕੇ ਜਾਣੇ ਤੇ ਪੂਜੇ ਜਾਣ ਲੱਗੇ। ਦੂਰੋਂ ਨੇੜੇ ਤੋਂ ਰੋਜ਼ਾਨਾ ਹੀ ਬੇਅੰਤ ਸੰਗਤਾਂ ਇੱਥੇ ਗੁਰੂ ਚਰਨਾਂ ਵਿੱਚ ਆ ਕੇ ਸੇਵਾ ਅਤੇ ਅਰਦਾਸਾਂ ਕਰਕੇ ਬਖਸ਼ਿਸ਼ਾਂ ਨਾਲ ਝੋਲੀਆਂ ਭਰ ਕੇ ਜਾਂਦੀਆਂ। ਇੱਥੇ ਗੁਰੂ ਜੀ ਨੇ ਬੇਅੰਤ ਕੌਤਕ ਕੀਤੇ, ਜਿਵੇਂ ਭਾਈ ਸਾਧੂ ਜੀ ਭਾਈ ਰੂਪਾ ਜੀ ਤੋਂ ਜਲ ਛਕਣ ਇੱਥੋਂ ਹੀ ਗਏ। ਇੱਕ ਸਿੱਖ ਦਾ ਸਮੁੰਦਰੀ ਲਹਿਰਾਂ ਵਿੱਚ ਘਿਰਿਆ ਡੁੱਬਦਾ ਜਹਾਜ਼ ਇੱਥੇ ਬਿਰਾਜੇ ਹੋਏ ਹੀ ਮੋਢਾ ਲਾ ਕੇ ਪਾਰ ਲਾਇਆ। ਜਦੋਂ ਬਾਬਾ ਬਿਧੀ ਚੰਦ ਜੀ ਦੁਸ਼ਾਲੇ ਲੈ ਕੇ ਪੱਟੀ ਵਿਖੇ ਬਲਦੇ ਭੱਠ ਵਿੱਚ ਬੈਠੇ ਸਨ ਤਾਂ ਇੱਥੇ ਬੈਠ ਕੇ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਉੱਪਰ ਪਾਣੀ ਦੀਆਂ ਗਾਗਰਾਂ ਪਵਾਉਂਦੇ ਰਹੇ। ਪੂਰਬੀ ਮਾਲਵਾ ਇਲਾਕੇ ਵਿੱਚ ਵੱਖ-ਵੱਖ ਥਾਵਾਂ 'ਤੇ ਇੱਥੇ ਜਾ ਕੇ ਚਰਨ ਪਾਏ ਤੇ ਬਖਸ਼ਿਸ਼ਾਂ ਵੰਡੀਆਂ। ਇਸੇ ਮਹਿਲ ਅੱਜ ਕੱਲ੍ਹ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ ਵਿਖੇ ਨਿਵਾਸ ਦੌਰਾਨ ਸ਼੍ਰੀ ਛੇਵੇਂ ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਦਾ ਜਨਮ ਮਾਤਾ ਦਮੋਦਰ ਜੀ ਦੇ ਪਾਵਨ ਕੁੱਖੋਂ ਕੱਤਕ ਪੂਰਨਮਾਸ਼ੀ ਸੰਮਤ ਸੋਲਾਂ ਸੌ ਸੱਤਰ ਬਿਕਰਮੀ ਸੋਲਾਂ ਸੌ ਤੇਰ੍ਹਾਂ ਈਸਵੀ ਨੂੰ ਹੋਇਆ। ਇੱਥੇ ਗੁਰੂ ਜੀ ਨੇ ਸਮੇਂ ਦੇ ਉਸ ਨਿਵਾਸ ਮਹਿਲ ਦਾ ਬਹੁਤ ਸਾਰਾ ਸਾਰਾ ਹਿੱਸਾ ਉਸੇ ਤਰ੍ਹਾਂ ਪੁਰਾਤਨ ਰੂਪ ਵਿੱਚ ਸੰਭਾਲਿਆ ਹੋਇਆ ਹੈ, ਜਿਸ ਤਰ੍ਹਾਂ ਤੁਸੀਂ ਦਰਸ਼ਨ ਕਰ ਰਹੇ ਹੋ। ਅੱਜ ਵੀ ਪੁਰਾਤਨ ਇੱਟਾਂ ਘਰ ਉੱਦਾਂ ਹੀ ਸੁਸ਼ੋਭਿਤ ਹੈ। ਇਸ ਮਹਿਲ ਅੰਦਰ ਬਾਬਾ ਗੁਰਦਿੱਤਾ ਜੀ ਦੇ ਜਨਮ ਸਥਾਨ ਵਾਲੇ ਕਮਰੇ ਵਿੱਚ ਤਾਂ ਉਸ ਵੇਲੇ ਦਾ ਚੂਨੇ ਦਾ ਪੱਕਾ ਫਰਸ਼ ਅੱਜ ਵੀ ਮੌਜੂਦ ਹੈ।
ਜਿਸ ਉੱਪਰ ਕਈ ਸਾਲ ਗੁਰੂ ਸਾਹਿਬਾਨ ਦੇ ਪਵਿੱਤਰ ਚਰਨ ਪੈਂਦੇ ਰਹੇ। ਇਸ ਅਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ ਨੂੰ ਛੇਵੇਂ ਪਾਤਸ਼ਾਹ ਜੀ ਮਹਾਰਾਜ ਦਾ ਵਰਦਾਨ ਹੈ ਕਿ ਗੁਰਸਿੱਖੀ ਧਾਰਨ ਕਰ ਇੱਥੇ ਸੇਵਾ ਕਰਕੇ ਅਰਦਾਸਾਂ ਕਰਨ ਨਾਲ ਮੂੰਹ ਮੰਗੀਆਂ ਦਾਤਾਂ ਪ੍ਰਾਪਤ ਹੋਣਗੀਆਂ। ਅੱਜ ਵੀ ਇੱਥੇ ਇਹ ਬਖਸ਼ਿਸ਼ਾਂ ਵਰਤਦੀਆਂ ਹਨ। ਬਾਅਦ ਵਿੱਚ ਸੱਤਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਅਤੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੱਥੇ ਲੰਮਾ ਸਮਾਂ ਨਿਵਾਸ ਰੱਖ ਕੇ ਇਲਾਕੇ ਦੀਆਂ ਬਖਸ਼ਿਸ਼ਾਂ ਵੰਡੀਆਂ। ਇਹ ਅਸਥਾਨ ਇਸ ਮਾਲਵਾ ਇਲਾਕੇ ਵਿੱਚ ਤਿੰਨੋਂ ਹੀ ਗੁਰੂ ਸਾਹਿਬਾਨ ਦੇ ਹੈੱਡਕੁਆਟਰ ਰਿਹਾ। ਇਸ ਤੋਂ ਪਹਿਲਾਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਇਸ ਇਲਾਕੇ ਨੂੰ ਸਥਾਪਿਤ ਕੀਤਾ ਸੀ। ਇਤਿਹਾਸਕ ਦਸਵੰਧ ਕੇਂਦਰ ਦੇ ਸਿੱਖੀ ਪ੍ਰਚਾਰ ਕੇਂਦਰ ਇੱਥੇ ਹੀ ਸੀ। ਗੁਰੂ ਜੀ ਨੇ ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਉਮਰ ਸ਼ਾਹ ਜੀ ਨੇ ਇਸ ਇਲਾਕੇ ਦੀ ਮਸੰਦੀ ਜਥੇਦਾਰੀ ਬਖਸ਼ਿਸ਼ ਕੀਤੀ। ਅਜਬ ਅਜਾਇਬ ਸਿੰਘਾਂ ਉਮਰ ਸ਼ਾਹ ਗੁਰਸੇਵਕ ਰੰਦਾ। ਤੇ ਮੈਂ ਆਪ ਨੂੰ ਦੱਸਣਾ ਚਾਹੁੰਦਾ, ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਸ ਨਗਰ ਵਿੱਚ ਛੇ ਵਾਰੀ ਆਏ ਤੇ ਸੱਤ ਸਾਲ ਤੋਂ ਵੱਧ ਗੁਰੂ ਸਾਹਿਬ ਜੀ ਇਸ ਨਗਰ ਵਿੱਚ ਰਹੇ। ਪਹਿਲਾਂ ਗੁਰੂ ਸਾਹਿਬ ਜੀ ਆਏ ਸੋਲਾਂ ਸੌ ਛੇ ਵਿੱਚ, ਫਿਰ ਸੋਲਾਂ ਸੌ ਤੇਰਾਂ ਵਿੱਚ ਈਸਵੀ, ਸੋਲਾਂ ਸੌ ਸੋਲਾਂ, ਸੋਲਾਂ ਸੌ ਉੱਨੀ, ਸੋਲਾਂ ਸੌ ਸਤਾਈ ਤੇ ਸੋਲਾਂ ਸੌ ਤੀਹ ਵਿੱਚ। ਗੁਰੂ ਸਾਹਿਬ ਜੀ ਸੱਤ ਸਾਲ ਤੋਂ ਵੱਧ ਇਸ ਨਗਰ ਨੂੰ ਭਾਗ ਲਾਈ। ਤੇ ਬਾਕੀ ਜੋ ਨਿਸ਼ਾਨੀਆਂ ਹਨ ਗੁਰੂ ਘਰ ਦੀਆਂ, ਤੇ ਆਪਾਂ ਤੁਹਾਨੂੰ ਅੱਗੇ ਜਾ ਕੇ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਜੀ ਪੁਰਾਣਾ ਘਰ ਹੈ ਜੀ ਸਾਈਂ ਬਾਬਾ ਸਾਈਂ ਦਾਸ ਜੀ ਅਤੇ ਮਾਤਾ ਰਾਮੋ ਜੀ, ਉਹਨਾਂ ਦਾ ਪੁਰਾਤਨ ਘਰ ਹੈ ਜੀ। ਤੇ ਦਰਸ਼ਨ ਕਰਾਉਂਦੇ ਆਪਾਂ ਜਾ ਕੇ ਅੰਦਰ ਤੁਹਾਨੂੰ।
ਸਾਰਾ ਕੁਛ ਇੱਥੇ ਦਾ ਕੱਲੀ ਕੱਲੀ ਚੀਜ਼ ਤੋਂ ਲਿਖਿਆ ਹੋਇਆ। ਬੋਲਿਆ ਨੀ ਲੰਮਾ ਚੌੜਾ ਜਾਣਾ ਨਹੀਂ। ਇਹਨਾਂ ਥੋੜਾ ਇੱਧਰ ਦੀ ਜਾ ਕੇ ਦੇਖੋ।
ਦੱਸ ਦਿੰਦੇ ਸਰ।
ਆ ਬਾਪੂ ਜੀ ਦੱਸ ਦਿੰਦੇ ਆ।
ਸ਼ੋਰਟਕਟ ਬੋਲ।
ਇਹ ਪੁਰਾਣਾ ਘਰ ਹੈ।
ਇੱਕ ਮਿੰਟ ਦੱਸ, ਹੁਣ ਦੱਸਿਓ ਜੀ।
ਪਹਿਲਾਂ ਪੁਰਾਤਨ ਪੁਰਾਣਾ ਘਰ ਬਾਬਾ ਸਾਈਂ ਦਾਸ ਮਾਤਾ ਰਾਮੋ ਜੀ ਦਾ। ਇਹ ਮਕਾਨ ਬਣਾ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬੁਲਾਇਆ ਸੀ। ਸਮੇਤ ਪਰਿਵਾਰ ਤਿੰਨ ਹਜ਼ਾਰ ਘੋੜਸਵਾਰ, ਨੌਵੇਂ ਪਾਤਸ਼ਾਹ ਵੀ ਬਚਪਨ ਚ ਆਏ ਸੀ। ਠੀਕ ਹੈ।
ਠੀਕ ਹੈ।
ਇਹ ਪੁਰਾਤਨ ਬੀੜ ਹੈ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੀ ਹੱਥ ਲਿਖਤ ਸੁਨਹਿਰੀ ਅੱਖਰਾਂ ਦੀ।
ਵਾਹਿਗੁਰੂ।
ਇਹ ਆਪਾਂ ਮਾਘੀ ਤੇ ਵਿਸਾਖੀ ਨੂੰ ਪ੍ਰਕਾਸ਼ ਕਰਦੇ ਹਾਂ, ਹਰ ਰੋਜ਼ ਨਹੀਂ ਕਰਦੇ ਇਹਨੂੰ।
ਠੀਕ ਹੈ।
ਇਹ ਚੋਲਾ ਸਾਹਿਬ ਥੱਲੇ ਕਛਹਿਰਾ।
ਸਿਵਰਨ, ਝਾਵਾਂ, ਦਸਤਾਰ, ਛਾਲ ਮਾਤਾ ਦਮੋਦਰੀ ਜੀ ਦਾ ਛਾਲ।
ਚੌਵੀ ਗੱਜ ਕਿੰਨਾ ਹੁੰਦਾ ਜੀ?
ਹਾਂਜੀ,
ਚੌਵੀ ਗੱਜ ਪਤਾ ਨਹੀਂ।
ਉਹ ਪਾਵੇ ਸੰਦੂਕ ਦੇ
ਅੱਛਾ ਜੀ, ਉਹ ਸਾਹਮਣੇ ਪਾਵੇ
ਸੰਦੂਕ ਇੱਧਰ ਆ। ਦੱਸ ਦੋ ਨਾ।
ਸੰਦੂਕ ਕਿਹੜੇ ਪਾਸੇ?
ਉਧਰਲੇ ਪਾਸੇ ਪਿਆ, ਦਿਖਾਉਣਾ ਤੁਹਾਨੂੰ।
ਇਹ ਖੜਾ ਵਾ ਹੈ।
ਆਖਣਾ ਮਾਤਾ ਰਾਮੋ ਜੀ ਦੀਆਂ, ਇਹਨਾਂ ਤੇ ਬਸਤਰ ਟੰਗਦੇ ਸੀ ਬਾਬਾ ਸਾਈਂ ਦਾਸ।
ਠੀਕ ਹੈ ਜੀ,
ਉਹ ਪਰੇ ਕੁੰਡਾ ਤਵੀ ਦਾ ਪੁਰਾਤਨ ਕੁੰਡਾ ਪ੍ਰਸ਼ਾਦਿਆਂ ਵਾਲਾ।
ਠੀਕ ਹੈ ਜੀ,
ਇਹ ਫੋਟੋ ਬੀੜ ਚੋਂ ਕੀਤਾ ਹੋਇਆ।
ਠੀਕ ਹੈ ਜੀ। ਰਾਗਮਾਲਾ ਹੈ ਨਾ?
ਰਾਗਮਾਲਾ ਰਾਮਕਲੀ ਮੋਹਰ ਲੱਗੀ ਹੋਈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗਮਾਲਾ।
ਹਾਂ
ਰਾਗ ਇਚ ਸੰਗ ਪੰਚ ਪ੍ਰੰਗਣ ਸੰਗ ਅਲਾਪੇ ਅਠ ਨੰਦ ਪ੍ਰਥਮ ਰਾਗ ਭੈਰਵ ਕਰੀ ਪੰਚ ਰਾਗਨੀ ਸੰਗ ਉਚਰਹੀ ਪ੍ਰਥਮ ਭੈਰਵੀ ਬਿਲਾਵਲੀ ਪੁਨਾ ਕੀ ਗਾਵੇ ਮੰਗਲੀ ਪੁਨਸ ਲੇਖੇ ਕੀ ਪਈ ਵਾਰੀ ਭੈਰਵ ਕੀ ਪੰਚ ਨਾਰੀ ਪੰਚਮ ਹਰਖ ਦੀ ਸਾਗ ਸੁਨਾਵੇ ਬੰਗਲ ਮਦ ਮਾਧਵ ਗਾਵੇ।
ਜੀ ਦਾ ਇਹਨਾਂ ਚੁੱਲ੍ਹਿਆਂ ਤੇ ਲੰਗਰ ਚਲਾਉਂਦੇ ਮਾਘੀ ਵਾਲੇ ਦਿਨ, ਨਾਲੇ ਬੀੜ ਦੇ ਦਰਸ਼ਨ ਕਰਾਉਂਦੇ।
ਅੱਛਾ ਜੀ, ਠੀਕ ਹੈ ਜੀ।
ਪਤ ਪੁਰਾਤਨ ਚੁੱਲ੍ਹੇ।
ਉੱਪਰ ਜਾ ਸਕਦੇ ਹਾਂ?
ਹਾਂਜੀ, ਸੰਦੂਕ ਮਾਤਾ
ਉੱਪਰ ਜਾ ਸਕਦੇ ਹਾਂ?
ਹਾਂ ਹਾਂ
ਜਾਓ ਦੇਖ ਲਓ।
ਠੀਕ ਹੈ।
ਜਾ
ਇਹ ਮਾਤਾ ਜੀ ਦਾ ਸੰਦੂਕ ਹੈ ਜੀ।
ਹਾਂ, ਨਹੀਂ, ਆ ਵੀ ਪੁਰਾਤਨ ਨਹੀਂ ਕੰਧ। ਪੁਰਾਤਨ ਮੈਂ ਸ਼ੁਰੂਆਤ ਮੈਂ ਦੱਸੀ ਕਿ
ਇਹ ਜੀ ਪੁਰਾਤਨ ਖੂਹ ਹੈ ਜੀ,
ਜਿਹਦੇ ਵਿੱਚ ਜਲ ਲੈ ਕੇ ਗੁਰੂ
ਜਿੱਥੋਂ ਜਲ ਲੈ ਕੇ ਗੁਰੂ ਸਾਹਿਬਾਨ ਦੇ ਅ, ਸਰੀਰ ਉੱਪਰ ਪਾਇਆ ਸੀ।
ਉੱਪਰ ਪਾਇਆ ਗਿਆ, ਜਦੋਂ ਬਾਬਾ ਬੁੱਧੀ ਚੰਦ ਸਾਹਿਬ ਜੀ ਭਾਰਤ ਵਿੱਚ ਪੁੱਜੇ ਸਨ।
ਹਾਂਜੀ। ਜਾਲੀ ਫੋਕਸ ਕਰੀ ਜਾਂਦਾ।
ਛੇਵੇਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਸਾਹਿਬ ਜੀ ਦੇ ਚਰਨਾਂ ਦੀ ਪੈੜ ਬਾਬਾ ਸਾਈਂ ਦਾਸ ਜੀ ਨੇ ਗਿੱਲੀ ਇੱਟ ਵਿੱਚ ਲਵਾ ਕੇ ਇੱਟ ਆਵੇ ਵਿੱਚ ਪਕਾ ਕੇ ਆਪਣੇ ਪਾਸ ਰੱਖ ਲਈ ਸੀ। ਇਹ ਉਹ ਇੱਟ ਹੈ ਜੀ। ਇਹਦੇ ਨਾਲ ਹੀ ਲੱਕੜ ਦੀਆਂ ਕਿੱਲੀਆਂ ਪਈਆਂ ਹੋਈਆਂ, ਚੌਰਸ ਬੰਨਾ ਮਹਿਲ ਦੀ ਕੰਧ ਵਿੱਚ ਸੀ, ਸਾਫ਼ ਬੰਨਾ ਬਾਹਰ, ਜਿਹਦੇ ਨਾਲ ਗੁਰੂ ਸਾਹਿਬ ਜੀ ਬਸਤਰ ਵਗੈਰਾ ਟੰਗਦੇ ਰਹੇ। ਇਹ ਰੇਲ ਆ ਜਿਹਦੇ ਉੱਪਰ ਪੋਥੀਆਂ ਰੱਖ ਕੇ ਪੜ੍ਹੀਆਂ ਜਾਂਦੀਆਂ, ਇਹ ਵੀ ਪੁਰਾਤਨ ਉਸ ਵੇਲੇ ਦੀ ਹੈ ਜੀ।
ਇਸ ਤੋਂ ਅੱਗੇ ਛੇਵੇਂ ਪਾਤਸ਼ਾਹ ਦੇ ਵੱਡੇ ਮਹਿਲ ਮਾਤਾ ਦਮੋਦਰੀ ਜੀ ਇਸ ਪੀੜ੍ਹਾ ਸਾਹਿਬ ਤੇ ਲੰਮਾ ਸਮਾਂ ਬੈਠਦੇ ਰਹੇ। ਇਹ ਕਢਾਈ ਦੀਵਾਨ ਸਾਰਾ ਉਸ ਵੇਲੇ ਦਾ ਪੁਰਾਤਨ ਹੈ ਜੀ। ਸ੍ਰੀ ਸਾਹਿਬ ਵੀ ਪੁਰਾਤਨ ਛੇਵੇਂ ਜਾਮੇ ਵੇਲੇ ਦੀ ਹੈ। ਤੇ ਇਧਰ ਨਜ਼ਦੀਕ ਲੋਹੇ ਦਾ ਡੱਬਾ, ਇਹਦੇ ਵਿੱਚ ਪੱਥਰ ਦਾ ਤੇ ਲੋਹੇ ਦਾ ਵੱਟਾ, ਇਹ ਵੀ ਪੁਰਾਤਨ ਉਸ ਵੇਲੇ ਦਾ। ਇਸ ਦੇ ਨਾਲ ਹੀ ਲੋਹੇ ਦਾ ਕੜਛਾ ਨਜ਼ਰ ਆ ਰਿਹਾ ਹੈ। ਉਹਦੇ ਨਾਲ ਕੋਲੇ ਉਸ ਗੋਲ ਬਰਤਨ ਵਿੱਚ ਪਾ ਕੇ ਤੇ ਸੁਗੰਧੀਦਾਰ ਸਮੱਗਰੀ ਪਾ ਕੇ ਸੁਗੰਧੀ ਕੀਤੀ ਜਾਂਦੀ ਸੀ। ਜਿਹੜੀ ਪਹਿਲੇ ਦਿਨ ਦੀ ਰਾਖ ਸੀ ਕੋਲਿਆਂ ਦੀ, ਬਾਬਾ ਸਾਈਂ ਦਾਸ ਜੀ ਨੇ ਸਾਂਭ ਕੇ ਰੱਖ ਲਈ। ਪੀਪਾ ਨਵਾਂ ਹੈ, ਰਾਖ ਇਹਦੇ ਵਿੱਚ ਪੁਰਾਤਨ ਹੈ ਜੀ। ਇਸ ਤੋਂ ਅੱਗੇ ਛੋਟਾ ਜਿਹਾ ਘੜਾ ਜਿਵੇਂ ਟੁੱਟਾ ਹੋਇਆ, ਚੱਪਣੀ, ਇੱਕ ਨਿੱਕੀਆਂ ਨਿੱਕੀਆਂ ਛੋਟੀਆਂ ਗਾਗਰਾਂ, ਇੱਕ ਦੀਵਾ, ਉੱਪਰੋਂ ਤੇਲ ਪੈਂਦਾ, ਸਾਈਡ ਤੇ ਬੱਤੀ ਨਿਕਲਦੀ, ਚੱਪਣੀ। ਇਹ ਜਿਹੜਾ ਸੰਗਲ ਹੈ ਲੰਗਰ ਵਿੱਚ ਵਰਤਿਆ ਜਾਂਦਾ ਸੀ, ਇਹ ਵੀ ਪੁਰਾਤਨ ਛੇਵੇਂ ਜਾਮੇ ਵੇਲੇ ਦਾ ਹੈ ਜੀ।